ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸ਼ੁਰੂਆਤ ਹੈ ਜਪਜੀ ਮੇਰੇ ਨਾਲ ਰੁੱਸ ਗਈ। ਦੇਖਦੇ ਹਾਂ ਕੀ ਕਰਦੀ ਹੈ ਅੰਦਰ। ਕੀ ਹੋਇਆ ਜੱਪੂ, ਕੀ ਚਾਹੀਦਾ?
ਚੂੜੀਆਂ।
ਫਿਰ ਤੂੰ ਰੁੱਸਦਾ ਕਿਉਂ ਆ ਮੰਮਾ ਨਾਲ?
ਦਿੱਤੀਆਂ ਵੀ ਨਹੀਂ।
ਜਦੋਂ ਵੀ ਮੈਂ ਅਲਮਾਰੀ ਖੋਲਣੀ ਹੁੰਦੀ ਹੈ, ਕੋਈ ਕੰਮ ਕਰਨਾ ਹੁੰਦਾ, ਇਹਨੂੰ ਚੂੜੀਆਂ ਚਾਹੀਦੀਆਂ ਨੇ ਮੈਡਮ ਜੀ ਨੂੰ। ਹੁਣ ਮੈਂ ਕਿੱਥੋਂ ਲਿਆਵਾਂ ਹਰ ਵਾਰ ਚੂੜੀਆਂ? ਉਹ ਮੇਰੀਆਂ ਚੂੜੀਆਂ ਨੇ। ਤੁਹਾਡੇ ਕਿਵੇਂ ਆਣਗੇ? ਤੁਹਾਡੇ ਹੱਥ ਛੋਟੇ ਆ ਪੁੱਤ।
ਨਹੀਂ ਆਉਂਦੀਆਂ ਨੇ ਮੇਰੇ।
ਇਹਦਾ ਰੁੱਸਣਾ ਵੀ ਉੱਪਰੇ ਪਿਆ ਮੈਡਮ ਜੀ ਦਾ।
ਤੇਰੀਆਂ ਨੇ ਚੂੜੀਆਂ।
ਅੱਛਾ।
ਦੇ ਦੋ।
ਉਹ ਹਾਂ ਠੀਕ ਹੈ, ਦਿੰਨੀ ਆ ਚੂੜੀਆਂ, ਚਲਾ ਜਾ। ਹੁਣ ਇਹਨੇ ਮੇਰੀ ਅਲਮਾਰੀ ਖੋਲਣੀ ਆ, ਇਹਨੂੰ ਚੂੜੀਆਂ ਚਾਹੀਦੀਆਂ ਨੇ ਮੈਡਮ ਜੀ ਨੂੰ। ਇਸ ਤੋਂ ਬਾਅਦ ਮੇਰੇ ਕੋਲ ਕੋਈ ਚੂੜੀਆਂ ਨਹੀਂ ਹੈਗੀਆਂ, ਠੀਕ ਹੈ?
ਠੀਕ ਹੈ।
ਆ ਦੇਖੋ ਗਾਇਜ਼, ਇਹ ਚੂੜੀਆਂ ਪਈਆਂ ਨੇ ਮੇਰੇ ਕੋਲ ਤੇ ਇਹਦੇ ਵਿੱਚੋਂ ਦੇਖਦੇ ਆ ਜਪਜੀ ਦੇ ਕਿਹੜੀਆਂ ਆਣਗੀਆਂ। ਆਹ ਕਲਰਫੁੱਲ ਨੇ ਵੈਸੇ, ਇਹ ਹੁਣ ਮੇਰੇ ਕਿਸੇ ਕੰਮ ਦੀਆਂ ਨਹੀਂ। ਮੈਂ ਸੋਚਦੀ ਇਹੀ ਇਹਨੂੰ ਖੇਡਣ ਨੂੰ ਦੇ ਦਾਂ, ਇਹਨੇ ਸੁੱਟਣੀਆਂ ਹੀ ਨੇ। ਆਹ ਠੀਕ ਹੈ ਜੱਪੂ? ਆਹ ਵਾਲੀਆਂ ਰੈੱਡ ਠੀਕ ਨੇ? ਕਿਉਂ ਹੁਣ ਇਹ 'ਚ ਵੀ ਚੁਆਇਸ ਚਾਹੀਦੀ ਆ ਇਹਨਾਂ ਨੂੰ? ਕਿਉਂ ਇੰਨੇ ਸੋਹਣੀਆਂ ਨੇ?
ਦੂਸਰੀਆਂ ਚਾਹੀਦੀਆਂ।
ਦੂਸਰੀਆਂ ਕਿਹੜੀਆਂ? ਹੁਣ ਇਹਨੂੰ ਸਿਲੈਕਟ ਕਰਨਾ। ਅੱਛਾ ਗ੍ਰੀਨ, ਇਹ ਤਾਂ ਇੱਕ ਦੋ ਨੇ।
ਇਹ ਵਾਲੀ।
ਇਹ ਵਾਲੀਆਂ, ਚਲੋ ਅਸੀਂ ਸਿਲੈਕਟ ਕਰੀਏ। ਹੈਂ, ਬਲੂ ਦੇ ਤਾਂ ਦਿੱਤੀਆਂ, ਬਲੂ ਮੇਰੇ ਕੋਲ ਥੋੜੀਆਂ ਨੇ।
ਨਹੀਂ, ਮੈਨੂੰ ਤਾਂ ਬਲੂ ਹੀ ਬਲੂ
ਪੁੱਤ ਇਹ ਥੋੜੀ ਇਹਨਾਂ ਦਾ ਕਲਰ ਠੀਕ ਹੈ ਤਾਂ ਮੈਂ ਰੱਖ ਲੀਆਂ। ਤੁਹਾਨੂੰ ਆ ਬਹੁਤ ਨੇ ਇੰਨੀਆਂ ਕੁ ਹੈ।
ਇੱਧਰ ਪੁੱਤਰ ਪਾਣੇ ਆ ਸੀ।
ਦੋਨੋਂ ਹੱਥਾਂ 'ਚ ਪਾਣੀਆਂ ਨੇ। ਲਓ ਜੀ, ਇਹ ਗਰਾਰੀ ਅੜ ਗਈ। ਇਹ ਮੇਰੇ ਫੇਵਰੇਟ ਚੂੜੀਆਂ ਨੇ ਕੰਚ ਦੀਆਂ। ਇਹਦੀ ਗਰਾਰੀ ਇਹ ਤੇ ਅੜੀ ਸੀ, ਮੈਂ ਕਿਹਾ ਨਹੀਂ ਪੁੱਤ ਇਹ ਨਹੀਂ।
ਮੈਨੂੰ ਬਲੂ ਚਾਹੀਦੀਆਂ ਨੇ।
ਠੀਕ ਆ, ਬਲੂ ਲਾ ਦੇ, ਖੜ ਜਾਓ। ਚਲੋ ਪਹਿਲਾਂ ਇਹਨੂੰ ਬਲੂ ਕੱਢ ਕੇ ਦਵਾਂ ਇੱਕ ਸੈੱਟ। ਆ ਲਓ ਰੈੱਡ। ਲਓ ਫਾਈਨਲੀ ਗਾਇਜ਼, ਇਹਨੇ ਸਾਰੀਆਂ ਬਲੂ ਚੂੜੀਆਂ ਤੇ ਰੈੱਡ ਚੂੜੀਆਂ ਇਹਨੂੰ ਪਸੰਦ ਆਈਆਂ। ਹੁਣ ਇਹਨੂੰ ਸੈੱਟ ਕਰਕੇ ਪਾ ਲਾ, ਕਿਉਂਕਿ ਥੋੜੇ ਦਿਨਾਂ ਬਾਅਦ ਨਾ ਜਦੋਂ ਮੈਂ ਅਲਮਾਰੀ ਖੋਲਦੀ ਆ ਤੇ ਇਹ ਮੇਰੇ ਕੋਲ ਆ ਜਾਂਦੀ ਹੈ ਚੂੜੀਆਂ ਲੈਣ, ਤੇ ਹਰ ਵਾਰ ਇਹਨੇ ਲੈਣੀਆਂ ਹੁੰਦੀਆਂ ਚੂੜੀਆਂ, ਤਾਂ ਕਰਕੇ ਮੈਂ ਥੋੜੀਆਂ ਚੂੜੀਆਂ ਨੂੰ ਖੇਡਣ ਨੂੰ ਦੇ ਦਿੰਦੀ ਹਾਂ, ਥੋੜੀਆਂ ਫਿਰ ਰੱਖ ਲੈਂਦੀ ਹਾਂ ਕਿ ਨੈਕਸਟ ਟਾਈਮ ਲਈ। ਤਾਂ ਨੈਕਸਟ ਟਾਈਮ ਕਰਦੇ ਕਰਦੇ ਇਦਾਂ ਜਪਜੀ ਦਾ ਵੀ ਕੰਮ ਚੱਲ ਜਾਂਦਾ ਔਰ ਇਹ ਵੀ ਟਲ ਜਾਂਦੀ ਹੈ, ਨਾਲੇ ਇਹਦਾ ਦਿਲ ਲੱਗਿਆ ਰਹਿੰਦਾ ਕਿ ਮੈਨੂੰ ਚੂੜੀਆਂ ਮਿਲ ਗਈਆਂ। ਚਲੋ ਚੱਲੀਏ ਹੁਣ, ਪਾ ਲੈ ਇਹਨਾਂ ਨੂੰ ਸੈੱਟ ਕਰਕੇ। ਲੈ ਪਾ।
ਪਾ ਲਿਆ ਹੁਣ? ਹੁਣ ਕੀ ਦੇਖਦੇ ਹੋ ਤੁਸੀਂ? ਕਹਿੰਦੀ ਮੈਂ ਲੈਣੀਆਂ ਹੀ ਤੇਰੇ ਵਾਲੀਆਂ ਚੂੜੀਆਂ ਨੇ, ਦੱਸ। ਆਹੀ ਉਮਰ 'ਚ ਵਧੀਆ ਲੱਗਦੀਆਂ ਨੇ ਇਹ ਖੇਡਾਂ। ਜ਼ੁਲਫਾਂ ਦੇਖ ਲਿਆ ਤੇਰੀ ਕਿੱਧਰ ਨੂੰ ਜਾਂਦੀਆਂ ਨੇ ਗੁੱਡੀ। ਹੁਣ ਤਾਂ ਚਲੋ ਇਹ ਖੇਡੂਗੀ। ਚਲੋ ਮੈਂ ਰੋਟੀ ਬਣਾਵਾਂ, ਚਲੋ ਚੱਲੀਏ। ਲਓ ਜੀ, ਜਪਜੀ ਲੱਗੀ ਹੋਈ ਆ ਖੇਡਣ। 5 ਦਿਨ ਗਾਇਸ ਜਿਹੜਾ ਵੀ ਮੌਸਮ, ਮੌਸਮ ਨਹੀਂ, ਮੌਸਮ ਤਾਂ ਚਲੋ ਵਾਹਿਗੁਰੂ ਵੱਲੋਂ ਵਧੀਆ ਰਿਹਾ, ਕਿਉਂਕਿ 4-5 ਦਿਨ ਤੋਂ ਬੱਦਲਵਾਈ ਔਰ ਮੀਂਹ ਰਿਹਾ, ਪਰ ਜਿਹੜਾ ਇਹ ਮਾਹੌਲ ਬਣਿਆ ਰਿਹਾ ਹਾਂ ਜੱਪੂ ਬਲੈਕ ਆਊਟ ਦਾ, ਰਾਤ ਨੂੰ ਲਾਈਟਾਂ ਬੰਦ ਕਰਨ ਦਾ। 7 ਤਰੀਕ ਤੋਂ ਇਹ ਜਰਨੀ ਸ਼ੁਰੂ ਹੋਈ amritsar ਤੋਂ ਲੈ ਕੇ, ਔਰ 7 ਤਰੀਕ ਨੂੰ ਪਹਿਲਾ ਬਲੈਕ ਆਊਟ amritsar ਸੀ, ਔਰ ਉਸ ਤੋਂ ਬਾਅਦ ਗੁਰਦਾਸਪੁਰ, ਬਠਿੰਡਾ, ਫਗਵਾੜਾ, ਕਈ ਜਗ੍ਹਾ ਆਪਾਂ ਬਹੁਤ ਗੱਲਾਂ ਸੁਣੀਆਂ ਨੇ। ਵਾਹਿਗੁਰੂ ਭਲਾ ਕਰੇ। ਔਰ ਹੁਣ ਸੁਣਨ ਦੇ ਵਿੱਚ ਆ ਰਿਹਾ ਕਿ ਸ਼ਾਇਦ ਜੰਗ ਹਟ ਗਈ, ਤੇ ਰਾਤ ਦਾ ਵੈਸੇ ਸ਼ਾਂਤ ਹੈ ਮਾਹੌਲ, ਤੇ ਵਾਹਿਗੁਰੂ ਕਰੇ ਸੱਚ ਹੋਵੇ, ਕਿਉਂਕਿ ਦੇਖੋ ਜੀ ਕਦੇ ਵੀ ਜੰਗ ਦੇ ਹੱਕ 'ਚ ਤਾਂ ਆਪਾਂ ਨੂੰ ਨਹੀਂ ਜਾਣਾ ਚਾਹੀਦਾ, ਚਾਹੇ ਪਾਕਿਸਤਾਨ ਹੈ, ਚਾਹੇ punjab ਹੈ ਜੀ, ਚਾਹੇ ਹਿੰਦੁਸਤਾਨ ਹੈ, ਦੁਨੀਆ ਦਾ ਕੋਈ ਵੀ ਦੇਸ਼ ਹੈ, ਸਭ ਨੂੰ ਸਕੂਨ ਨਾਲ ਜੀਣ ਦਾ ਹੱਕ ਹੈ। ਔਰ ਹਰ ਇਨਸਾਨ ਦਾ ਪਹਿਲਾ ਹੱਕ ਤਾਂ ਜੀ ਇਨਸਾਨੀਅਤ ਹੈ, ਇਸ ਲਈ ਇਨਸਾਨੀਅਤ ਪਹਿਲਾਂ ਰੱਖਿਆ ਕਰੋ ਜੀ। ਪਰ ਆ ਜੰਗ ਦੇ ਵਿੱਚ ਵਿੱਚ ਅਸੀਂ ਨੇ ਕੀ ਕੀਤਾ ਉਹਦੇ ਘਰ ਲਈ, ਉਹ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਜੀ। ਬਾਕੀ ਗੁਰੂ waheguru ji ਅੱਗੇ ਇਹੀ ਅਰਦਾਸ ਹੈ ਕਿ ਸਾਰੇ ਰਾਜੀ ਖੁਸ਼ੀ ਰਹਿਣ ਔਰ ਇਹ ਗੱਲ ਸੱਚ ਹੋਵੇ ਕਿ ਜੰਗ ਹਟ ਗਈ। ਮੈਨੂੰ ਤਾਂ ਹਜੇ ਤੱਕ ਇਹੀ ਪਤਾ ਲੱਗ ਰਿਹਾ, ਬਾਕੀ ਪਤਾ ਨਹੀਂ ਜੀ, ਮਾਹੌਲ ਬਦਲਦੇ ਦਾ, ਤੱਤਾ ਠੰਡੇ ਹੋਣ ਲੱਗੇ ਦਾ ਕੁਝ ਨਹੀਂ ਪਤਾ ਲੱਗਦਾ। ਇਸ ਕਰਕੇ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ, ਮਾਹੌਲ ਜਿਵੇਂ ਦਾ ਵੀ ਹੋਵੇ, ਕਿਉਂਕਿ ਹਰ ਕਿਸੇ ਨੂੰ ਆਪਣਾ ਪਰਿਵਾਰ ਚਾਹੀਦਾ ਹੁੰਦਾ ਜੀ, ਹਰ ਕੋਈ ਆਪਣੇ ਪਰਿਵਾਰ ਲਈ ਉਹ ਸਾਰੇ ਕੰਮਕਾਰ ਕਰਦਾ। ਤੇ ਚਲੋ ਅੱਜ ਆਪਾਂ ਸ਼ੇਅਰ ਕਰਦੇ ਹਾਂ ਕਿ ਇਹ 4-5 ਦਿਨ ਮਾਹੌਲ ਕਿੱਦਾਂ ਰਿਹਾ। ਪਹਿਲਾਂ ਤਾਂ ਹਲਕ ਚੋਂ ਰੋਟੀ ਨਹੀਂ ਨਿੱਘਰੀ, ਕਿਉਂਕਿ ਦਾਲ ਸਬਜ਼ੀ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਸੀ, ਕਿਉਂਕਿ ਇੰਨਾ ਕੁ ਮਾਹੌਲ ਹੋ ਗਿਆ ਸੀ ਕਿ ਇਹ ਕੀ ਸ਼ਾਇਦ ਸਾਡਾ ਅੰਤਿਮ ਟਾਈਮ ਆ, ਜਾਂ ਫਿਰ ਇੱਦਾਂ ਹੋ ਸਕਦਾ ਉੱਦਾਂ ਹੋ, 36 ਖਿਆਲ। ਚਲੋ ਵਾਹਿਗੁਰੂ ਦੀ ਕਿਰਪਾ ਨਾਲ 5 ਦਿਨ ਤੋਂ ਬਹੁਤ ਟੌਰਚਰ ਚੱਲਿਆ, ਤੇ ਉਸ ਤੋਂ ਬਾਅਦ ਆਹ ਦੇਖੋ ਥੈਲੇ ਦੇ ਵਿੱਚ ਅਸੀਂ ਰਾਸ਼ਨ ਲਿਆ ਕੇ ਰੱਖਿਆ, ਤੇ ਬਾਕੀ ਜਿਹੜਾ ਪਹਿਲਾਂ ਰਾਸ਼ਨ ਲਿਆ ਉੱਧਰ ਪਿਆ ਆ, ਅਸੀਂ ਐਡਵਾਂਸ ਰਾਸ਼ਨ ਲਿਆ ਕੇ ਰੱਖਿਆ। ਔਰ ਦੂਸਰੇ ਨੰਬਰ ਤੇ ਅਸੀਂ ਆਟਾ ਵੀ ਪਿਹਾ ਕੇ ਰੱਖਿਆ। ਹਾਂ ਗਾਇਜ਼, ਅਸੀਂ ਨੇ 30 ਕਿਲੋ ਦੇ ਕਰੀਬ ਆਟਾ ਇਹਦਾ ਪੀਹਣਾ ਕਰਕੇ ਪਿਹਾ ਕੇ ਰੱਖਿਆ। ਜੇ ਪੁਰਾਣਾ ਆਟਾ ਵੀ ਸਾਡਾ ਪਿਆ। ਇਹ ਮੈਂ ਢੋਲੀਆਂ 'ਚ ਨਹੀਂ ਆਟਾ ਪਾਉਂਦੀ, ਕਿਉਂਕਿ ਸੁੰਡੀਆਂ ਬਹੁਤ ਜਲਦੀ ਪੈ ਜਾਂਦੀਆਂ ਨੇ। ਐਦਾਂ ਆਟਾ ਥੋੜ੍ਹਾ ਜਿਹਾ ਪਿਹਾਓ ਜ਼ਰੂਰਤ ਦੇ ਹਿਸਾਬ ਨਾਲ, ਟੇਸਟ ਨਹੀਂ ਬਦਲਦਾ, ਨਾਲੇ ਸੁੰਡੀਆਂ ਨਹੀਂ ਪੈਂਦੀਆਂ। ਔਰ ਇੱਕ ਪਾਣੀ, ਇਹ ਪਾਣੀ ਮੈਂ ਰੋਜ਼ ਚੇਂਜ ਕਰਦੀ ਸੀ, ਭਰ ਕੇ ਰੱਖਦੀ ਸੀ ਐਕਸਟਰਾ, ਜਿਵੇਂ ਆਪਾਂ ਨੂੰ ਹੋਰ ਕੰਮਾਂ ਲਈ ਪਾਣੀ ਚਾਹੀਦਾ, ਘਰ ਦੇ ਵਿੱਚ ਹੱਥ ਹੁੱਥ ਧੋਣ ਲਈ ਤੇ ਕੱਪੜੇ ਵਗੈਰਾ ਧੋਣ ਲਈ ਮੈਂ ਥੋੜ੍ਹਾ ਬਹੁਤ ਪਾਣੀ ਸਟੋਰ ਇੱਥੇ ਕਰਕੇ ਰੱਖਦੀ ਸੀ। ਆਹ ਸਾਡੇ ਕੱਪੜੇ ਤੇ ਪੱਲੀਆਂ ਥੈਲੇ ਧੋ ਕੇ ਰੱਖੇ ਹੋਏ ਨੇ, ਕਿਉਂਕਿ ਅਸੀਂ ਕਣਕ ਢੋਲ ਦੇ ਵਿੱਚ ਕੱਲ੍ਹ ਪਾਈ ਆ ਹਜੇ।
ਤੇ ਇਸੇ ਤਰ੍ਹਾਂ ਛੱਤ ਤੇ ਪਾਣੀ ਭਰ ਕੇ ਰੱਖਿਆ, ਕਿਉਂਕਿ ਸਬਜ਼ੀਆਂ ਦੇਖੋ ਜੀ ਬਹੁਤ ਲੱਗੀਆਂ ਹੋਈਆਂ ਨੇ, ਕਿਉਂਕਿ ਕੱਲ੍ਹ ਪਰਸੋਂ ਲਾਈਟ ਦਾ ਕੱਟ ਲੱਗੀ ਗਿਆ, ਜਿਹਦੇ ਕਰਕੇ ਅਸੀਂ ਥੋੜ੍ਹਾ ਡਰ ਗਏ ਸੀ। ਡਰਨਾ ਵੀ ਜ਼ਰੂਰੀ ਹੈ ਜੀ, ਇਨਸਾਨ ਆ, ਇਨਸਾਨ ਤੇ ਡਰ ਤੋਂ ਪਤਾ ਹੀ ਲੱਗਦਾ। ਤੇ ਬਾਕੀ ਆ ਦੇਖੋ ਸਬਜ਼ੀਆਂ ਲੱਗ ਗਈਆਂ ਜੀ। ਇਹ ਲੌਕੀ ਕਹਿੰਦੇ ਨੇ, ਹਾਂ ਗੋਲ ਕੱਦੂ ਨੂੰ ਘਈਆ ਕਹਿੰਦੇ ਨੇ, ਇਹ ਵੀ ਕਈ ਤਰੀਕਾਂ ਦੇ ਨੇ। ਤੇ ਸਬਜ਼ੀਆਂ ਸਾਰੀਆਂ ਲੱਗ ਗਈਆਂ ਗਾਇਸ। ਆ ਦੇਖੋ ਭਿੰਡੀ ਵੀ ਲੱਗ ਗਈ, ਔਰ ਇੱਧਰ ਆ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਤਾਂ ਵਾਧੂ, ਸ਼ਿਮਲਾ ਮਿਰਚ ਖਾ ਖਾ ਕੇ ਅਸੀਂ ਥੱਕ ਗਏ। ਤੇ ਆ ਦੇਖੋ ਬੈਂਗਣ, ਬੈਂਗਣ ਸਾਡੇ ਘਰ 'ਚ ਕੋਈ ਨਹੀਂ ਖਾਂਦਾ, ਔਰ ਸਭ ਤੋਂ ਵੱਧ ਬੈਂਗਣ ਹੀ ਲੱਗ ਰਹੇ ਨੇ। ਤੇ ਸ਼ਿਮਲਾ ਮਿਰਚ ਆ ਦੇਖੋ ਜੀ, ਇੱਧਰ ਆ ਘਰ ਬਣ ਰਿਹਾ ਤੇ ਮਿਰਚਾਂ ਵੀ ਬਹੁਤ ਲੱਗ ਗਈਆਂ। ਲਓ ਜੀ ਸਰਦਾਰ ਜੀ ਆ ਗਏ, ਪਹੁੰਚੋ ਜੀ ਪਹੁੰਚੋ। ਤੇ ਆ ਦੇਖੋ ਮਿਰਚਾਂ ਵਗੈਰਾ ਲੱਗ ਗਈਆਂ। ਲਓ ਜੀ ਗੇਟ ਖੋਲੀਏ ਪਹਿਲਾਂ ਸਰਦਾਰ ਜੀ ਨੂੰ। ਤੇ ਸ਼ੁਕਰ ਆ ਵਾਹਿਗੁਰੂ ਦੀ ਕਿਰਪਾ ਨਾਲ ਸਕੂਨ ਦਾ ਮਾਹੌਲ ਹੈ, ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਤੇ ਮਾਲਕ ਕਰੇ ਕਿਰਪਾ ਬਣਾਈ ਰੱਖਣ ਮਾਲਕ ਜੀ, waheguru ji. ਚਲੋ ਪਹੁੰਚੀਏ ਥੱਲੇ, ਸਰਦਾਰ ਜੀ ਆ ਕੇ ਦੇਖੀਏ। ਹਾਂਜੀ ਸਰਦਾਰ ਜੀ, ਆਪਾਂ blog ਸ਼ੁਰੂ ਕੀਤਾ ਜੀ। ਮੈਂ ਕਿਹਾ 5 ਦਿਨ ਲੰਘ ਗਏ ਜਿਹੜੇ ਲੰਘਣੇ ਸੀ। ਸਰਦਾਰ ਜੀ ਕਹਿੰਦੇ ਅੱਛਾ, ਮੈਂ ਕਿਹਾ ਹਾਂਜੀ ਹਾਂਜੀ। ਅੱਜ ਅਸੀਂ ਗਾਇਸ ਦੁਕਾਨ ਖਾਲੀ ਕਰਨੀ ਆ, ਅਸੀਂ ਨਵਾਂ ਕੰਮ ਦੇਖ ਰਹੇ ਹਾਂ ਤੇ ਵਾਹਿਗੁਰੂ ਕਰਨਗੇ, ਜੋ ਕਰਦੇ ਨੇ ਚੰਗੇ ਲਈ ਕਰਦੇ ਨੇ। ਬਸ ਜੋ ਦਿਨ 5 ਦਿਨ ਵੀ ਹੋਇਆ, ਪਤਾ ਨਹੀਂ ਰੱਬ ਦੇ ਕਿਹੜੇ ਰੰਗ ਨੇ, ਹਨਾ। ਤੇ ਆ 5 ਦਿਨਾਂ 'ਚ ਮੇਰਾ ਚੈਨਲ ਵੀ ਮੋਨੋਟਾਈਜ਼ ਹੋ ਗਿਆ ਗਾਇਸ, ਤੁਹਾਡਾ ਸਾਰਿਆਂ ਦਾ ਧੰਨਵਾਦ। ਕੱਲ ਪਰਸੋਂ ਰਾਤ ਮੇਰਾ ਚੈਨਲ ਮੋਨੋਟਾਈਜ਼ ਹੋਇਆ 10 ਤਰੀਕ ਨੂੰ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਵਾਹਿਗੁਰੂ ਕਰੇ ਇਦਾਂ ਹੀ ਮੇਰੇ ਚੈਨਲ ਤੇ ਪਿਆਰ ਬਣਾਈ ਰੱਖਿਓ। ਕੀ ਹੋ ਗਿਆ ਤੈਨੂੰ ਫਿਰ ਹੁਣ ਹੱਸ ਕੇ? ਤੂੰ ਡਰਾਇੰਗ ਬਣਾ ਲਾ, ਡਰਾਇੰਗ ਤਾਂ ਦਿਖਾਈ। ਇਹ ਮੈਂ ਕਿਉਂ ਜਾਵਾਂ, ਡਰਾਇੰਗ ਤਾਂ ਦਿਖਾ ਦੇ। ਇਹਨੂੰ ਨਾ ਪੜਨ ਦਾ ਬੜਾ ਸ਼ੌਂਕ ਚੜਿਆ ਜਪਜੀ ਨੂੰ, ਤੇ ਇਹ ਡਰਾਇੰਗ ਬਣਾ ਰਹੀ ਆ। ਇਹਨੇ ਫੈਮਿਲੀ ਪੂਰੀ ਬਣਾਈ ਆ। ਫੈਮਿਲੀ ਕਿੱਥੇ ਆ ਦਿਖਾਈ? ਦੇਖੋ ਗਾਇਜ਼ ਇਹਨੇ ਸਕੈਚ ਕੀਤੇ ਆ, ਇੱਕ ਡਰਾਇੰਗ ਇਹਨੇ ਭਰ ਲਈ। ਆਹ ਦੇਖੋ ਫੈਮਿਲੀ 'ਚ ਇਹਨੇ ਕੌਣ ਕੌਣ ਬਣਾਇਆ। ਜੱਪੂ ਕੌਣ ਕੌਣ ਬਣਾਇਆ?
ਪਾਪਾ ਨੇ
ਪਾਪਾ ਕਿਹੜੇ ਨੇ? ਆਹ ਵਾਲੇ ਪਾਪਾ ਨੇ ਜੀ, ਦੇਖੋ ਪਾਪਾ ਦੇ ਦਰਸ਼ਨ ਕਰੋ। ਤੇ ਆਹ ਕੌਣ ਹੈ? ਇਹ ਮੈਂ ਆ? ਅੱਛਾ ਇਹ ਮੈਂ ਆ। ਆਹ ਕੌਣ ਹੈ? ਇਹ ਜਪਜੀ ਆ ਬਈ ਗਾਇਜ਼। ਤੇ ਆਹ
ਨਾਨੀ,
ਇਹ ਨਾਨੀ ਆ। ਤੇ ਇਹ ਵਾਲੇ ਇਹ ਮੈਂ ਆ। ਅੱਛਾ, ਤੇ ਆਹ?
ਦੀਦੀ ਸੀ ਇਹ।
ਇਹ ਖੁਸ਼ੀ ਦੀਦੀ। ਅੱਛਾ, ਖੁਸ਼ੀ ਦੀਦੀ ਇੰਨੀ ਹੈਲਦੀ ਹੋ ਗਈ। ਤੇ ਆਹ?
ਮਾਮਾ।
ਮਾਮਾ। ਇਹ?
ਗੋਗਾ ਨਾਨਾ।
ਗੋਗਾ ਨਾਨਾ। ਇਹ?
ਮੱਝ।
ਹੈ?
ਮੱਝ।
ਮੱਝ ਵੀ ਬਣਾਈ ਹੈ ਜਪਜੀ ਨੇ। ਤੇ ਇਹ ਕੌਣ ਹੈ?
ਦਾਦੀ।
ਇਹ ਦਾਦੀ ਵੀ ਬਣਾਈ ਹੈ। ਬਸ ਬਈ, ਇਹਨੇ ਇੰਨਾ ਕੁ ਪਰਿਵਾਰ ਬਣਾਇਆ। ਇਹਨੂੰ ਜਿਹੜੇ ਜਿਹੜੇ ਫੇਵਰੇਟ ਸੀ, ਉਹ ਸਾਰੇ ਬਣਾਤੇ ਇਹਨੇ ਕਾਰਟੂਨ। ਤੇ ਇੱਕ ਡਰਾਇੰਗ 'ਚ ਵੀ ਇਹਨੇ ਬਹੁਤ ਵਧੀਆ ਸਕੈਚਿੰਗ ਕੀਤੀ, ਉਹ ਡਰਾਇੰਗ ਅਸੀਂ ਸੰਭਾਲ ਕੇ ਰੱਖੀ ਆ।
ਅਰੇ ਮਛਲੀ ਰਾਣੀ।
ਖਾਧਾ ਨਹੀਂ ਪਰੌਂਠਾ ਤੈਂ? ਹੈ?
ਉਸਨੇ ਖਵਾਇਆ ਨਹੀਂ।
ਮੈਂ ਵੀ ਖਵਾਇਆ।
ਲਓ ਜੀ, ਜਪਜੀ ਨੇ ਪਰੌਂਠਾ ਖਾਣਾ, ਪਾਪਾ ਖਵਾਣਗੇ।
ਲੈ ਕਿਸੇ ਕਿਸੇ ਦਾ।
ਆਰਾਮ ਨਾਲ ਖਾਓ, ਆਰਾਮ ਨਾਲ।
ਕੁਰਸੀ ਖਿੱਚ ਲੈ।
ਚੱਕ ਲੈ ਕੁਰਸੀ। ਆ ਜਪਜੀ ਦੇ ਭਾਂਡੇ, ਆਰਾਮ ਨਾਲ ਖਾ ਲੈ। ਥੈਲਿਆਂ ਦੀ ਖੁਸ਼ੀ ਤੈਂ ਮਾਰਨੀਆਂ ਨੇ। ਜੱਪੂ, ਆ ਜਾ ਇੱਧਰ। ਓਹੋ ਓਹੋ,
ਰੱਖ ਲੈ।
ਬੈਠ ਜਾਓ ਮੈਡਮ ਜੀ, ਪਲੀਜ਼ ਸਿਟ ਡਾਊਨ। ਆ ਸਾਡੀ ਜਪਜੀ ਸੋ ਗਈ, ਇਹਨੂੰ ਚਾਹ ਬਣਾ ਕੇ ਦਈਏ ਮੇਰੀ ਕਿਊਟੀ ਜੀ ਨੂੰ। ਜੱਪੂ, ਉੱਠ ਖੜ ਪੁੱਤ। ਇਹ ਨੋਨੀ, ਓਏ ਹੋਏ, ਕਿੰਨੀ ਪਿਆਰੀ ਨੀਨੀ ਆ। ਪੁੱਤ, ਉੱਠ ਖੜ। ਉਹ ਨਾ।
ਸਤਿ ਸ੍ਰੀ ਅਕਾਲ ਜੀ। ਪਾਪਾ ਨੂੰ ਜੱਫੀ ਪਾਓ।
ਨਾ ਬਈ ਨਾ, ਇਹਨੇ ਨਹੀਂ ਉੱਠਣਾ ਹੁਣ ਜੀ। ਜਪਜੀ ਦੀ ਤੱਤੀ ਤੱਤੀ ਚਾਹ ਤਿਆਰ। ਜਪਜੀ ਉੱਠ ਖੜਿਆ।
ਸਤਿ ਸ੍ਰੀ ਅਕਾਲ ਜੀ।
ਓਹੋ, ਨੀਨੀ ਨੀਨੀ, ਚੰਗੀ ਤਰ੍ਹਾਂ ਫੜ ਲਈ ਕੋਈ ਚੁਟਕੀ ਗਲਾਸ।
ਠੀਕ ਹੈ ਪੁੱਤ। ਸਤਿ ਸ੍ਰੀ ਅਕਾਲ ਜੀ।
ਇਹ ਸੀ ਸਾਡਾ ਅੱਜ ਦਾ ਛੋਟਾ ਜਿਹਾ blog ਗਾਇਜ਼। ਇਹ blog ਦਾ ਮੈਂ ਇੱਥੇ ਐਂਡ ਕਰਦੀ ਆ। ਤੇ ਜਿੰਦੇ ਵਸਦੇ ਰਹੋ, ਵਾਹਿਗੁਰੂ ਸਭ ਨੂੰ ਰਾਜੀ ਖੁਸ਼ੀ ਰੱਖੇ ਤੇ ਮਿਲਦੇ ਹਾਂ ਅਗਲੇ blog ਦੇ ਵਿੱਚ। ਸੁੱਖ ਸ਼ਾਂਤੀ ਬਣੀ ਰਹੇ ਜੀ। ਇਸੀ ਖੁਸ਼ੀ ਚ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜੇ ਫੜਾਈ ਗਲਾਸ, ਸਾਰਿਆਂ ਨੂੰ ਬਾਏ ਕਰ ਦਿਓ ਇੱਕ ਤਰ੍ਹਾਂ।
ਲਵੇ ਲਿਆ ਲਵੇ।
ਉਹ ਨਾ ਜੀ ਨਾ ਗਾਇਸ, ਭਾਈ ਜਪਜੀ ਦੀ ਨੀਨੀ ਹੁਣੇ ਖੁੱਲੀ ਆ। ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ, ਫੇਰ ਮਿਲਦੇ ਹਾਂ। ਸਮਾਈਲ ਤਾਂ ਕਰ ਦਿਓ। ਉਹ ਨਹੀਂ ਗਾਇਸ, ਸਮਾਈਲ ਨਹੀਂ ਕਰਨੀ। ਫੇਰ ਮਿਲਦੇ ਹਾਂ ਜੀ ਅਗਲੇ blog 'ਚ। Bye guys.